ਕਰੀਂ ਗਾਂਹ, ਇੱਕ ਮਿੰਟ ਪਰੇ। ਤੁਹਾਡੀ ਤੇ ਉਹ ਗੱਲ ਵੀ ਬਾਂਦਰ ਹੱਥ ਡੱਬੀ ਆਉਣ ਵਾਲੀ ਆ। ਤੁਹਾਡੀਆਂ ਕਮਾਨੀਆਂ ਚਲਾ ਲਾ ਗੱਡੀਆਂ ਤੇ ਤੁਹਾਡੀ ਮੱਤ ਵੱਜੀ ਤੁਹਾਡੀ। ਬੂਟਰ ਵਾਲੀ ਚਲਾਈ ਕਦੇ, ਮੈਨੂੰ ਪਹਿਲਾਂ ਦੱਸ। ਹਾਂ, ਬੈਲਟ ਉੱਥੇ। ਬੰਪਰ ਟੁੱਟ ਗਿਆ ਵੀਰ ਦਾ ਤੇ ਟਰਾਲਾ ਕੱਟਣ ਵਾਲਾ ਆ ਗਿਆ ਤੇ ਸ਼ਦਾਈ ਹੋ ਗਿਆ ਗੱਡੀ ਵੇਖ ਕੇ। ਪੁੱਠਾ ਕਰ ਬਾਬਾ ਬੰਪਰ ਓਏ, ਬੰਪਰ ਪੁੱਠਾ ਕਰ ਦੇ, ਤਾਂ ਕਿਹੜਾ ਡਿੱਗ ਪੈਣਾ। ਹੈਂ? ਕਰੀਂ ਮਾੜਾ ਜਿਹਾ ਪੁੱਠਾ, ਹੱਥ ਨਹੀਂ ਪੈ। ਇੱਧਰ ਡਿੱਗ ਪਊਗਾ ਬਾਬਾ। ਕਿੱਥੇ ਲਾਓਗੇ ਨੰਬਰ ਪਲੇਟ ਹੁਣ?
ਹਾਂਜੀ, ਇੱਥੇ ਲਾਵਾਂਗੇ। ਇਹ ਨੰਬਰ ਪਲੇਟ ਲਾਜ਼ਮੀ ਆ ਦੁਬਈ ਦੇ ਵਿੱਚ। ਕੋਈ ਵੀ ਮੇਰਾ ਵੀਰ ਭਰਾ ਗੱਡੀ ਖੜਦਾ, ਵੇਖੋ ਯੂਨਿਟ ਕੱਢਿਆ, ਨੰਬਰ ਪਲੇਟ ਲਾਜ਼ਮੀ ਲਾਉਣੀ ਆ। ਸੁਰਤੇ ਦਾ ਫਾਈਨ ਬਹੁਤ ਤਗੜਾ, ਲਾਇਸੈਂਸ ਕੈਂਸਲ ਵੀ ਕਰ ਸਕਦਾ।
ਫੜ। ਸ਼ਦਾਈ ਹੋ ਗਿਆ ਯਾਰ। ਓਏ, ਇਹ ਕਿਹੜੀ ਤਾਰ ਆ? ਉਹ ਦੂਜੀ ਹੋਣੀ ਆ ਮਾਮਾ। ਬੰਪਰ ਟੁੱਟ ਗਿਆ ਦਾ ਮੁੰਡੇ ਦਾ ਵੇ। ਵੇ ਹੁਣ ਜੁਗਾੜ ਦੇਖੀਂ ਲਾਉਂਦਾ ਹੁਣ। ਬੱਲੇ ਓ ਤੇਰੇ ਬਾਬਾ, ਰੱਸੀ ਟੁੱਟ ਜਾਣੀ ਆ ਇਹ।
ਇਹ ਨਹੀਂ ਟੁੱਟਦੀ, ਤੇਰੀ ਲੱਤ ਭਾਵੇਂ ਟੁੱਟ ਜੇ।
ਲੈ, ਰੱਸੀ ਮਾੜੀ ਆ ਭਰਾਵਾ।
ਐਵੇਂ ਟੁੱਟ ਜਾਣੀ।
ਹੈ ਨਹੀਂ ਕੋਈ ਤਾਰ ਹੋਰ? ਲਿਆਓ, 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 ਲਿਆਓ। ਬਾਬਾ, ਤੂੰ ਨਿਆਣੇ ਵਾਲੇ ਕੰਮ ਕਰਨ ਡਿਆ ਵਾਂ ਬਾਬਾ।
ਉਹ ਬਾਊ, ਇਹ ਨਹੀਂ ਟੁੱਟਦੀ ਦੂਜੀ।
ਬਾਊ, ਨੰਬਰ ਪਲੇਟ ਦਾ ਤੈਨੂੰ ਪਤਾ ਵੀ ਫਾਈਨ ਕਿੱਡਾ।
ਮੈਂ ਨਾ ਜੇ ਟੁੱਟ ਜੇ ਤੇ ਫੇਰ ਗੱਲ ਕਰ।
ਲੈ।
ਮੈਂ ਨਾ ਇਹ ਟੁੱਟ ਜੇ ਨਾ, ਇਹ ਭਾਵੇਂ ਇੰਡੀਆ ਲੈ ਜਾ, ਇੱਧਰੇ। ਇੰਡੀਆ ਲੈ ਜਾ ਇਹਨੂੰ।
ਸੁਣ ਲੈ ਇਹਦੀ ਭਾਜੀ ਗੱਲ, ਜਿਹਦੀ ਕੋਈ ਨਹੀਂ ਸੁਣਦਾ। ਮਾੜਾ ਇੱਥੇ ਮਾਰ ਦੋ ਬੈਲਟ ਇਹਨੂੰ। ਟੈਂਪਰੇਰੀ।
ਮਾੜੀ ਮੋਟੀ ਬੰਨ੍ਹ ਦਿੰਦੇ।
ਆਹੋ, ਇਹਦੇ ਵਿੱਚੋਂ ਦੀ ਕੱਢ ਕੇ ਮਾਰ ਦੋ ਇੱਕ ਇੱਧਰ ਨੂੰ। ਮਾਰੀ, ਮਾਰੀ ਬਾਬਾ।
ਕਿਹਦੇ ਨਾਲ ਬੰਨ੍ਹਣ ਡਿਆ ਥੱਲੇ?
ਹਾਂ, ਇਹਦੇ ਨਾਲ।
ਉਧਰ ਪਰਲੇ ਬੰਨੇ ਵਾਲ ਜਿਹਾ ਕੱਢ ਦੇ ਕੋਈ। ਜੁਗਾੜ ਵੀ ਲਾਉਣ ਡੇ, ਆਪਣੇ ਲਾਈ ਜਾਂਦੇ ਜੁਗਾੜ। ਆਹ ਨੰਬਰ ਪਲੇਟ ਲਾਈ।
ਇੱਧਰ ਵੇਖ ਕੰਮ ਇਹਦੇ। ਉਹ ਭਰਾਵਾ, ਉੱਥੇ ਮਾੜੀ ਜਿਹੀ ਮਾਰਦੇ, ਇੱਥੇ ਕਿਤੇ ਨਹੀਂ ਡਿੱਗ ਪੈਣ ਲੱਗੀ, ਕਿੱਥੇ ਖੜਦੀ ਏ ਗਾੜੀ? ਸਿੱਲੇ ਲੈ ਜਾਣਾ ਇਹਨੂੰ।
ਰੂਲ ਹੈ ਦੁਬਈ ਦਾ, ਪਤਾ ਨਾ, ਇੱਕ ਵੀ ਕਚਰਾ ਵੀ ਡਿੱਗ ਪਿਆ ਨਾ ਸੜਕ ਤੇ, ਫਾਈਨ 1000 ਰੁਪਈਏ ਦਾ ਆ।
1000 ਦਾ? ਜੇ ਉਹ ਤੁਹਾਨੂੰ ਏਦਾਂ ਵੇਖ ਲਿਆ, ਤੁਹਾਨੂੰ ਉਹਦਾ ਦੇ ਦੇਣਾ ਨੇ ਫਾਈਨ, ਤੁਹਾਨੂੰ 2000 ਦਾ ਦੇ ਦੇਣਾ ਏਦਾਂ ਹੀ। ਇਹਦੇ ਵਿੱਚ ਅੜਾ ਮੂਰਖਾ ਵੇ।
ਤੂੰ ਪਰਾਂ ਕੰਮ ਕਰ।
ਲੈ ਲੈ, ਉਹ ਮਾਮਾ ਕੀ ਆ ਭਲਾ ਉਹ? ਆ ਬੱਲੇ ਤੇਰੇ।
ਨਹੀਂ ਜਾਂਦੀ ਨਹੀਂ ਕਿਤੇ।
ਢਿੱਲੀ ਯਾਰ ਮਾੜੀ ਜੀ।
ਚੱਲ।
ਖਿੱਚ ਹੁਣ ਮਾੜੀ ਜਿਹੀ ਆਪਣੇ ਵੱਲ। Thank you ਭਾਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜਿਹੜਾ ਸਾਡਾ ਭਰਾ ਸੀ, ਇੰਨਾ ਦਿਨ ਰਾਤ ਮਿਹਨਤ ਕਰਦੇ ਆ।
ਮਿਹਨਤ ਕਰਦੀ ਤੇ ਬੰਪਰ ਤੋੜ ਕੇ ਘਰ ਨੂੰ ਆ ਗਏ ਜੇ ਉਹਦਾ। ਵੇਖ ਲੋ ਕੰਮ ਲੋਕਾਂ ਦੇ। ਚੱਲ ਚੱਲੀਏ, ਲੈ ਲਿਆ ਉਹ ਸਮਾਨ ਮਾਮਾ, ਚਾਰ ਉੱਥੇ ਰਹਿ ਗਏ।
ਸਭ ਫੜ ਕੇ ਲਿਆ।
ਜਾ ਭੱਜ ਕੇ। ਵੇਖ ਲਾ ਬਾਬਾ।
ਵੀਰੇ।
ਵੇਖ ਲਾ ਬਾਬਾ, ਬਾਬਾ।
ਚੱਲ ਚੱਲ ਚੱਲ।